ਹਾਂ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਦਾ ਵਲੌਗ ਆਪਾਂ ਨਵੇਂ
ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਤੁਹਾਨੂੰ ਦਿਖਾਉਣੇ ਆ, ਦੇਖੋ ਨਵੀਂ ਲਿਆਂਦੀ ਆਪਾਂ ਡੀਟੀ ਲਿਆਂਦੀਆਂ ਨੇ। ਇਹ ਡਬਲ ਸਾਈਡਡ ਨੇ, ਉਧਰਲੇ ਪਾਸੇ ਵੀ ਉਹ ਹੈ ਸੱਪ ਡੀਟੀ, Ludo ਤੇ ਇੱਕ ਆਹ ਨੇ।
ਦੇਖੋ।
ਆਹ ਦੇਖੋ, ਇਹ ਦੋ ਸਾਈਡਡ ਨੇ ਤੇ ਤੁਹਾਨੂੰ ਦਿਖਾਉਣੇ ਆ ਇਹ ਕਿਵੇਂ ਚੱਲਦੀ ਹੈ ਖੇਡ ਕੇ। ਬਣੇ ਰਹੋ ਵੀਡੀਓ ਦੇ ਨਾਲ।
ਡੀਟੀ ਸਜਾ ਕੇ ਰੱਖੀਏ।
ਚਲੋ ਜੀ, ਲਓ ਜੀ, ਆਪਾਂ ਸਟਾਰਟ ਕਰਦੇ ਹਾਂ। ਦੇਖੋ, ਇਹ ਇਧਰੋਂ ਇੱਥੋਂ ਆਹ ਰਬੜ ਲੱਗੀ ਹੋਈ ਆ, ਇਹ ਐਵੇਂ ਮਾਰਨੀ ਆ।
2
1 2 3 ਸਟਾਰਟ। ਚਲੋ ਜੀ। ਦੇਖੋ ਦੋਸਤੋ, ਇਹ ਐਂ ਚੱਲਦੀ ਹੈ, ਬਹੁਤ ਸੋਹਣੀ ਵਧੀਆ ਇਹ ਘਰੇ ਬੱਚਿਆਂ ਲਈ ਬਹੁਤ ਸੋਹਣੀ ਚੀਜ਼ ਹੈ ਇਹ। ਮੈਂ ਤੇ ਨੂਰ ਇਹਨੂੰ ਰਾਤ ਦੇ ਖੇਡਣ ਲੱਗੇ ਹੋਏ ਆ। ਬਹੁਤ ਵਧੀਆ ਚੀਜ਼ ਹੈ ਇਹ। ਮੈਂ ਨੂਰ ਨੂੰ ਬਹੁਤ ਵਾਰੀ ਹਰਾ ਦਿੱਤਾ ਇਹਦੇ ਵਿੱਚ।
ਤੇ ਜਦੋਂ ਦੇ ਮੈਂ ਸਟਾਰਟ ਕੀਤੀ ਮੈਨੂੰ ਉਦੋਂ ਦਾ ਇੱਕ ਵਾਰੀ ਵੀ ਨਹੀਂ ਹਰਾਇਆ। ਉਹ ਇੱਕ ਵਾਰੀ ਜਿੱਤਿਆ ਮੈਂ।
ਦੇਖੋ ਜੀ, ਦੇਖੋ ਦੇਖੋ ਦੇਖੋ। ਲਓ ਜੀ, ਆਪਾਂ ਹੁਣ ਜਿੱਤ ਚੁੱਕੇ ਹਾਂ। ਬਹੁਤ ਸੋਹਣੀ ਗੇਮ ਹੈ, ਬੱਚਿਆਂ ਵਾਸਤੇ ਜ਼ਰੂਰ ਲੈ ਕੇ ਰੱਖੋ ਇਹ।
ਆ ਦੇਖੋ, ਆ ਥੋੜੀ ਡਾਰਕ ਆ, ਆਹ ਇਹ ਥੋੜੀ ਜਿਹੀ ਲਾਈਟ ਹਲਕੀ।
ਇਹਦੇ ਨਾਲ ਹੋਰ ਵੀ ਮਿਲਦਾ ਨੂਰ, ਚੱਕੀ ਹੋ। ਆਹ ਦੇਖੋ, ਆਹ ਥੈਲੀ ਜੀ ਮਿਲਦੀ ਹੈ ਇਹਦੇ ਨਾਲ। ਆਹ ਸਾਰੀਆਂ ਚੀਜ਼ਾਂ ਨੇ ਇਹਦੇ ਵਿੱਚ।
ਦੇਖਿਓ ਇਹ ਕਿੰਨੀ ਘੈਂਟ ਆ। ਆ ਦੇਖੋ, ਪਹਿਲਾਂ ਤਾਂ ਇਹਨੂੰ ਦੱਬ ਕੇ ਆਪਾਂ ਐਂ ਕਰਦੇ, ਫਿਰ ਐਂ ਕਰਕੇ ਇਹਨੂੰ ਐਂ ਖੋਲ ਸਕਦੇ ਆ। ਫਿਰ ਇਹ ਚੋਂ ਕੱਢਣਾ ਜੇ ਜਿਹੜਾ ਕੁਛ ਕੱਢਣਾ, ਇਹਨੂੰ ਐਂ ਕੱਸ ਕੇ ਜੇ ਹਨਾ, ਇਹਨੂੰ ਆਪਾਂ
ਇਹਦੇ ਵਿੱਚ Ludo ਦੀਆਂ ਵੀ ਡੀਟੀਆਂ ਨੇ, ਸੱਪ ਸੀੜੀ ਦੀਆਂ ਤੇ Ludo ਦੀਆਂ। ਆਹ ਦੇਖੋ, ਬਹੁਤ ਸੋਹਣੀ ਆਈਟਮ ਆ ਯਾਰ, ਬੱਚਿਆਂ ਲਈ ਨੇ ਤੇ ਸਾਰੇ ਮੰਗਾਓ।
ਤੇ ਇੱਕ ਹੋਰ, ਅੱਜ ਦਾ ਵਲੌਗ ਆਪਾਂ ਨਵੇਂ ਕੈਮਰੇ ਤੋਂ ਬਣਾਈ ਜਾਂਦੇ ਆ।
ਅੱਜ ਆਪਾਂ ਕੱਲ੍ਹ ਜਿਹੜਾ ਫੋਨ ਲਿਆਂਦਾ ਸੀਗਾ, ਆਪਾਂ ਉਹ ਤੋਂ ਬਲੌਗ ਬਣਾ ਰਹੇ ਹਾਂ ਤੇ ਇਹ ਬਲੌਗ ਜਿਹੜਾ ਹੈਗਾ ਗਾ ਇਸੇ ਫੋਨ ਦਾ ਗਾ ਤੇ ਇਸੇ ਹੀ ਨਵੇਂ ਚੈਨਲ ਤੇ ਪਾਇਆ ਕਰਾਂਗੇ ਆਪਾਂ।
ਤੁਸੀਂ ਕਮੈਂਟਾਂ ਵਿੱਚ ਦੱਸੋ ਵੀ ਇਹਦੀ ਕਲੀਅਰਟੀ ਹੈਗੀ ਆ ਪਹਿਲਾਂ ਵਾਲੇ ਵਲੌਗਾਂ ਨਾਲੋਂ ਜਾਂ ਨਾ।
ਠੀਕ ਹੈ ਜੀ, ਸਾਰੇ ਜਣੇ ਕਰਿਓ। ਮੈਂ ਅੱਜ ਤੁਹਾਨੂੰ ਚਿਹਰਾ ਨਹੀਂ ਦਿਖਾ ਸਕਦਾ ਕਿਉਂਕਿ ਮੇਰੇ ਵਾਲ ਖੁੱਲ੍ਹੇ ਹੋਏ ਨੇ, ਕੇਸੀ ਇਸ਼ਨਾਨ ਕੀਤਾ ਸੀ ਮੈਂ ਅੱਜ, ਤਾਂ ਕਰਕੇ।
ਅੱਜ ਮੇਰੇ ਕਣੀ ਬਣਾਈ ਜਾਂਦੇ ਨੇ।
ਅੱਜ ਨੂਰ ਦੀ ਫੇਸ ਦਿਖਾ ਰਹੇ ਹਾਂ ਆਪਾਂ ਸਾਰਾ। ਨੂਰ ਐਡਿਟ ਕਰੂਗਾ, ਨੂਰ ਹੀ ਪਾਊਗਾ ਇਹਦੇ ਤੇ ਬਲੌਗ, ਹੈ ਨਾ ਨੂਰ?
ਕਿਉਂਕਿ ਆਪਣੀ ਮਾਸਟਰ ਹੈ ਇਸਕੀ।
ਤੇ ਹੁਣ ਆਪਾਂ ਦੂਜੀ ਦੇਖਦੇ ਹਾਂ ਖੇਡ ਕੇ। ਨੂੰ ਦੂਜਾ ਕਰੀਏ, ਪਾਸਾ ਪਲਟਾ ਦੇ।
ਐਂ ਕਰ। ਲਓ ਜੀ, ਆਪਾਂ ਹੁਣ ਸੱਪ ਸੀੜੀ ਖੇਡ ਕੇ ਦੇਖਦੇ ਹਾਂ। ਦੇਖੋ ਹੁਣ ਕੱਲਾ ਸੋਹਣਾ ਕਲਰਫੁੱਲ ਆ ਹਨਾ ਬਈ, ਦੇਖੋ ਬਹੁਤ ਸੋਹਣੀ ਚੀਜ਼ ਆ ਇਹ। ਦੇਖੋ ਬੱਚਿਆਂ ਦਾ ਜੀਅ ਵੀ ਲੱਗਦਾ ਖੇਡਣ 'ਚ ਅਤੇ ਸਾਰੇ ਖੇਡ ਸਕਦੇ ਨੇ, ਵੱਡੇ ਛੋਟੇ ਕੋਈ ਵੀ ਹੈ ਨਾ।
ਹਜੇ ਮੈਂ ਉਹ ਵਲੌਗ ਪਾਇਆ ਨਹੀਂ ਹੈਗਾ ਮੋਬਾਈਲ ਵਾਲਾ।
ਮੋਬਾਇਲ ਵਾਲਾ ਬਲੌਗ ਤਾਂ ਆਪਾਂ PB31 Mansa ਵਾਲੇ ਬਲੌਗ 'ਤੇ ਉਹ 'ਤੇ ਪਾਵਾਂਗੇ ਚੈਨਲ 'ਤੇ। ਅਤੇ
ਵੀ ਹਜੇ ਮੈਂ ਅਪਲੋਡ ਨਹੀਂ ਕੀਤਾ ਉਹ 'ਤੇ। ਇਹ ਵੀਡੀਓ ਪਹਿਲੀ ਬਣਾਉਣ ਲੱਗੇ ਸੀ।
ਕੋਈ ਨਹੀਂ, ਆਪਾਂ ਉਹ 'ਤੇ ਅੱਡ ਕਰ ਦਾਂਗੇ ਨਾ, ਇਹਦੇ ਅੱਡ ਕਰਾਂਗੇ। ਲਓ ਵੀ ਦੋਸਤੋ, ਆਹ ਦੇਖੋ ਸਾਰੀਆਂ ਚੀਜ਼ਾਂ ਨੇ ਇਹਦੇ ਉੱਤੇ ਹੈ ਨਾ, ਕਿੰਨੀ ਸੋਹਣੀ ਸਬਸਿਡੀ ਬਣੀ ਹੋਈ ਹੈ।
ਯੈਸ ਯੈਸ ਯੈਸ।
ਆਹ Ludo ਗਈ। ਲੈ ਨੂੰ ਧਰ ਡੀਟੀਆਂ ਕਰਾਂ।
ਤੁਸੀਂ ਕਿਹੜੀ ਲਾਉਂਗੇ?
ਹੈਂ, ਜਿਹੜੀ ਮਰਜ਼ੀ ਇੱਕ ਦੇ ਦੇ ਬਸ, ਜਿਹੜੀ ਮਰਜ਼ੀ।
ਤੁਸੀਂ ਕਿਹੜੀ ਲਾਉਂਗੇ?
ਚਲੋ ਜੀ, ਨੂਰ ਨੇ ਡੀਟੀਆਂ ਰੱਖ ਦਿੱਤੀਆਂ, ਇੱਕ ਮੇਰੀ ਇੱਕ ਨੂਰ ਦੀ।
ਇਹ ਨੇ ਮੇਰੀਆਂ।
ਅਤੇ ਹੁਣ ਆਪਾਂ ਖੇਡਦੇ ਹਾਂ।
ਇੱਕੋ ਹੀ ਹੁੰਦੀ ਹੈ ਕਿ ਚਾਰ ਹੁੰਦੀਆਂ ਨੇ?
ਨਾ, ਦੋ ਹੋਣਗੀਆਂ ਬਸ, ਇੱਕ ਤੇਰੀ ਇੱਕ ਮੇਰੀ।
ਮੈਂ ਭੁੱਲ ਗਿਆ, ਮੈਂ ਬਾਹਲੇ ਚਿਰ ਬਾਅਦ ਖੇਡਦਾ।
ਚੱਕ ਚੱਕ ਦੇ ਕਰਾਂ।
ਤੁਸੀਂ ਹਰਾ ਲੈਣਾ ਕਿ ਲੀਲਾ? ਬਸ ਐਂ ਦੱਸ ਦਿਓ ਇਹਨਾਂ ਦੋਨਾਂ ਚ।
ਕਿਵੇਂ?
ਹਰਾ ਕਿ ਲੀਲਾ?
ਜਿਹੜਾ ਮਰਜ਼ੀ ਦੇ ਦੇ ਬਸ, ਮੈਨੂੰ ਤਾਂ ਉਹਦਾ ਕੋਈ ਚੱਕਰ ਨਹੀਂ।
ਇੱਕ ਵਾਰ ਤੁਸੀਂ ਡੇਲੀ ਐਂ ਕਹਿੰਦੇ ਹੋ ਵੀ ਇੱਕ ਜਿਹੜਾ ਮਰਜੀ।
ਨੀਲਾ ਦੇ ਦੇ, ਨੀਲਾ, ਬਲੂ।
My favourite colour.
ਦੋਸਤੋ ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਦਿਖਾਉਣੇ ਆ। ਲੈ ਵੀ ਚੱਲਦੇ ਹਾਂ ਆਪਾਂ, ਜਦੋਂ ਪਹਿਲੀ ਵਾਰ 6 ਆਊਗੀ ਤਾਂ ਉਹ ਬੰਦੇ ਦੀ ਅੱਗੇ ਡਿਊਟੀ ਚੱਲੂਗੀ ਹੈ ਨਾ।
ਨਹੀਂ, ਸੱਪ ਸੀੜੀ 'ਚ ਜਿਹਦਾ ਇੱਕ ਆਉਂਦਾ ਉਹਦੀ ਬਾਹਰ ਨਿਕਲੂ।
ਹਾਂ, ਪਰ ਜਿਹਦਾ ਇੱਕ ਨੰਬਰ ਆਊਗਾ, ਦੇਖਦੇ ਹਾਂ। ਲਓ ਜੀ, ਮੈਨੂੰ ਤਾਂ ਆ ਗਏ 3।
ਚਲੋ ਚਲੋ, ਚਾਰ ਆਏ ਸੀ।
ਚੱਲ ਅੱਛਾ, ਲਓ ਵੀ, ਲਓ ਜੀ, ਆਪਾਂ ਨੂੰ ਆ ਚੁੱਕਿਆ 1 ਅਤੇ ਆਪਾਂ ਡੀਟੀ ਵਧਾਵਾਂਗੇ ਅੱਗੇ।
ਉਹ ਡਿੱਗ ਪਈ ਮੇਰੇ ਤੋਂ।
ਚਲੋ ਜੀ,
ਮੇਰੇ ਤਾਂ ਬਤੰਦਾ ਹੀ ਤੁਸੀਂ ਹੋ।
4, 1 2 3 4। ਜੇ 3 ਆਏ ਤਾਂ ਆਪਾਂ ਪੌੜੀ ਚੜ੍ਹ ਜਾਂਦੇ।
ਨਹੀਂ, ਵੈਸੇ ਮੈਂ ਹਜੇ ਇਹ ਤੋਂ ਨਿਕਲਿਆਗਾ।
ਐਂ ਤਾਂ ਫਿਰ ਮੈਨੂੰ ਆਸ ਨੂੰ ਮੈਂ ਤਾਂ ਚੜ੍ਹ ਜਾਂਦਾ। ਕੀ
ਉਹ ਹਾਂ, ਇਹਨਾਂ ਨੇ ਮੇਰੇ ਪੌੜੀ ਕੋਲ ਲਾਤੀ।
ਜਿਹੜਾ ਇੱਕ ਨੰਬਰ 'ਤੇ ਆ ਉਹ ਪੌੜੀ ਲੱਗ ਜੂ। ਚੱਲ ਕੋਈ ਨਹੀਂ, ਚੱਲ ਚੱਲ।
ਕੀ ਆਇਆ?
1।
ਲੈ ਆਪਾਂ ਨੂੰ 6 ਆ ਗਏ। 1, 2, 3, 4, 5, 6। ਦੁਬਾਰੇ ਫੇਰ ਚੱਲਾਂਗੇ ਆਪਾਂ।
ਨਹੀਂ, ਇਹ ਤਾਂ ਥੋੜੀ ਹੁੰਦਾ ਯਾਰ।
6 ਫੇਰ ਆ ਗਏ। 1, 2, 3, 4, 5, 6। ਐਂ ਹੁੰਦਾ ਕਿ ਨਹੀਂ ਹੁੰਦਾ? 5 ਫੇਰ ਆ ਗਏ ਬਈ। 1, 2, 3, 4, 5। ਚਲੋ ਜੀ, ਹੁਣ ਆਪਾਂ ਆ ਚੁੱਕੇ ਹਾਂ 23 ਨੰਬਰ 'ਤੇ।
ਤਿੰਨ।
ਨੂਰ ਨੂੰ 3 ਆ ਗਏ ਨੇ, 1 ਆ ਗਿਆ ਬਈ। ਚਲੋ ਜੀ, 4।
1, 2, 3, 4। ਜੇ ਤਿੰਨ ਆਏ ਹੁੰਦੇ ਹੁਣ ਤੱਕ ਨੂੰ ਮੈਂ ਪੌੜੀ ਨੇ ਚੜ ਜਾਂਦਾ।
ਲੈ ਹੁਣ ਆਪਣੀ ਵਾਰੀ ਆ ਗਈ ਮਿੱਤਰੋ। 3, 1, 2, 3। ਓ ਯਾਰ, ਜੇ ਇੱਕ ਹੋਰ ਆ ਜਾਂਦੀ ਤਾਂ 28 'ਤੇ ਸਿੱਧੀ ਉਹ 84 'ਤੇ ਜਾਂਦੀ ਪੌੜੀ।
1, 2, 3, 4।
1। ਲੈ ਵੀ ਮਿੱਤਰੋ, 1 ਆ ਚੁੱਕੀ ਆ। ਹੁਣ ਆਪਾਂ ਚੜ੍ਹਦੇ ਹਾਂ ਪੌੜੀ। ਟੈਣ ਨਾ ਨਾ। ਆਪਾਂ 84 ਪੌੜੀਆਂ ਪਾਰ ਕਰ ਲਈਆਂ, ਦੇਖੋ ਜੀ। ਚਲੋ ਹੁਣ ਆ ਗਈ ਨੂਰ ਦੀ ਵਾਰੀ। 5।
1, 2, 3, 4, 5।
ਚਲੋ ਮਿੱਤਰੋ, 5। ਚੱਲੀ ਨੂਰ।
ਕਿੱਧਰ ਨੂੰ ਚੱਲਣਾ? ਇੱਧਰ ਨੂੰ। ਹਾਂ, 1, 2, 3, 4।
ਹਾਂ, 5। ਲੱਗਦਾ ਆਪਾਂ ਹੁਣ ਜਿੱਤਾਂਗੇ। ਲੈ ਵੀ ਨੂਰ ਨੂੰ ਵੀ 21 ਨੰਬਰ ਆ ਗਿਆ, ਹੁਣ ਇਹ ਚੜ੍ਹ ਗਿਆ, 42 ਨੰਬਰ 'ਤੇ ਆ ਗਿਆ।
ਤੇ ਐਂ ਜੇ ਜਾਂਦਾ ਹੁੰਦਾ ਨਾ ਉਹ, ਐਂ ਜੇ ਕਰਕੇ।
ਚਲੋ ਜੀ, ਤੇ 3, 1, 2, 3। ਸ਼ੁਕਰ ਆ ਬਚ ਗਏ ਬਈ, ਨਹੀਂ ਤਾਂ ਸੱਪ ਦੇ ਮੂੰਹ 'ਚ ਆ ਜਾਂਦੇ ਜੇ ਇੱਕ ਹੋਰ ਆ ਜਾਂਦਾ। ਚਲੋ ਜੀ ਨੂਰ, 1, 43 ਤੇ। ਓ ਨੋ ਯਾਰ, ਇੱਕ ਆਇਆ ਆਪਾਂ ਨੂੰ ਤੇ ਆਪਾਂ ਸੱਪ ਦੇ ਮੂੰਹ 'ਚ ਆ ਗਏ।
ਆ ਯਾਰ, ਐਂ ਕਰਨਾ ਨਾ।
73 ਤੇ ਆ ਗਏ। ਚਲੋ ਚਲੋ ਨੂਰ, ਚਲੋ।
73 ਤਾਂ ਤੁਹਾਡੇ ਸਕੂਲ ਦੇ ਵਾਲੇ ਫੋਨ ਨੰਬਰ ਦੇ ਵਿੱਚ ਹੀ ਨਹੀਂ ਹੈਗਾ।
4। ਨੂਰ ਨੂੰ ਆਏ ਜੀ 4।
ਇਹ 1, 2, 3, 4। ਚੱਪ ਦੇ ਵਿੱਚ ਕਾਲੇ ਆ ਗਿਆ ਮੈਂ।
5। ਚਲੋ ਜੀ, 4, 5। ਚਲੋ 5, 5,
ਚਾਰ ਆ ਜਾਂਦਾ, ਪੌੜੀ ਚੜ ਜਾਂਦਾ।
4। 82 ਤੇ ਲਿਆ। ਕੋਈ ਨਹੀਂ ਦੋਸਤੋ, ਹੌਲੀ ਹੌਲੀ ਆਪਾਂ ਇਹ ਵੀ ਆ ਜਾਂਗੇ, ਪਹੁੰਚ ਜਾਂਗੇ। ਚੱਲ 2। ਲਓ 2 ਆ ਗਏ ਨੂਰ ਨੂੰ, ਸੱਪ ਦੇ ਮੂੰਹ 'ਚ ਗਿਆ ਵੀ।
1, 2।
ਨਾ, 54 ਤੇ ਲਿਆ, 54 ਤੇ ਥੱਲੇ ਆ ਗਿਆ ਸਿੱਧਾ।
54 ਤੇ ਨਹੀਂ, 34 ਤੇ।
1। ਚਲੋ ਜੀ,
54 ਨਹੀਂ ਸੀ ਉਹ, 34 ਸੀ।
1, 2, 3, 4, 5।
6। ਚੱਲ ਦੁਬਾਰੇ ਚੱਲ।
ਦੁਬਾਰਾ ਚੱਲਾਂ।
3, ਮੇਰੀ ਵਾਰੀ। 4। ਓ ਨੋ, ਓ ਨੋ ਦੋਸਤੋ, 4 ਆ ਗਏ। ਇਹਦਾ ਨਤੀਜਾ ਦੇਖੋ ਕੀ ਹੋਊਗਾ। ਦੇਖੋ ਜੀ, ਸਿੱਧਾ ਆਪਾਂ 24 ਤੇ ਆ ਗਏ।
24। ਮੈਂ ਪਹਿਲੀ ਵਾਰੀ ਤੁਹਾਡੇ ਤੇ ਆ ਗਿਆ।
ਬਹੁਤ ਗਲਤ ਹੋ ਚੁੱਕਿਆ ਆਪਣੇ ਨਾਲ,
ਇਹ ਤਾਂ ਹੋਣੀ ਸੀ।
ਕੰਮ ਗਲਤ ਹੋ ਗਿਆ। ਦੇਖੋ ਕਿੱਥੇ ਆ ਗਏ ਆਪਾਂ, 24 ਤੇ।
ਮਿੱਤਰੋ, ਬਾਹਰ ਹੋ ਗਈ ਹੈ।
ਧੁੰਦ
ਨਾ ਨਾ, ਧੁੰਦ ਵੀ ਹੈ, ਪਰ ਧੁੰਦ ਵੀ ਹੈ, ਪਰ ਉਹ ਹੈ ਹਨੇਰਾ।
ਧੁੰਦ ਹੋ ਗਈ, ਹਨੇਰਾ ਹੋ ਗਿਆ।
ਸੱਚ ਐਤਕੀ ਤਾਂ ਨਾ 6 ਵੱਜਣ ਚ ਮਤਲਬ ਕਿ 10 ਕੁ ਮਿੰਟ ਪਹਿਲਾਂ ਹੀ ਰਾਤ ਹੋ ਜਾਂਦੀ ਹੈ, ਹਨੇਰਾ ਹੋ ਜਾਂਦਾ।
ਫਿਰ ਹੁਣ ਦਿਨ ਛੋਟੇ ਹੁੰਦੇ ਨਾ, ਰਾਤਾਂ ਵੱਡੀਆਂ, ਦਿਨ ਛੋਟੇ।
ਗਰਮੀਆਂ ਵੇਲੇ 7-7 ਵਜੇ ਤੱਕ ਉਹ ਧੁੱਪ,
ਹਾਂ,
ਮੈਂ ਨੋਟਿਸ ਕੀਤਾ ਸੀਗਾ।
ਚਾਨੂੰ ਛੇਤੀ ਕਰਾਂ ਹੁਣ। 4,
4, 1, 2, 3, 4। ਮੈਂ ਫੇਰ ਸੱਪ ਦੇ ਵਿੱਚ ਚਲਾ ਗਿਆ।
ਮੈਂ ਯਾਰ ਬਾਹਲੀ ਥੱਲੇ ਜਾ ਗਿਆ। 2, 1, 2। ਚਲੋ ਜੀ, ਲੈ 2 ਹੋਰ ਆ ਜਾਣਗੇ ਨਾ ਆਪਾਂ ਨੂੰ। ਸਾਰੇ ਅਰਦਾਸ ਕਰੋ, 2 ਤੋਂ ਆ ਗਏ ਜੇ ਆਪਾਂ ਆ ਜਾਣਗੇ 28 ਤੇ।
ਕਿੰਨੇ ਸੀ? 4।
ਓ ਸ਼ਿਟ।
ਓ ਸ਼ਿਟ,
1, 2, 3, 4, 5। 1,
ਇਹ ਕਿੱਧਰ ਕੋ ਜਾਣਾ ਹੈ? 1,
4, 1, 2, 3, 4, 4,
2, 3, 4।
2 ਆਏ, 2, 1, 2।
ਆਈ ਆਈ
ਦੇਖ ਲਓ ਦੋਸਤੋ, ਕਿੱਥੇ ਗਏ ਸੀ ਆਪਾਂ ਤੇ ਕਿੱਥੇ ਤੱਕ ਆ ਗਏ, ਹੁਣ ਥੱਲੇ ਆ ਗਏ ਜਮਾ। 6, 3, 4, 5, 6,
ਮਾਈ ਗॉड, ਮਾਈ ਗॉड। ਉਰੇ ਸੀ ਹਨਾ ਤੁਸੀਂ?
2, 1, 2।
ਕੋਰੇ 1, 2, 3, 4, 5, 6।
ਮਸਾਂ ਆਹ ਪੌੜੀ ਚੜ੍ਹੇ ਸੀ ਆਪਾਂ 28 ਵਾਲੀ, ਤੇ ਉਹ 84 ਤੇ ਵਗ ਗਏ ਸੀ, ਹੁਣ ਜਮਾਂ ਥੱਲੇ ਆ ਗਏ ਆਪਾਂ ਇੱਥੇ।
ਟਟ ਟਟ। ਉਹ ਚੱਲ ਦੋ ਹੀ ਚੱਲਣ ਦੇ।
5, 45 ਤੇ 5, 50 ਆ ਗਿਆ। ਚਲੋ ਜੀ, 5,
1, 2, 3, 4, 5।
4, 1, 2, 3, 4। ਓ ਯਾਰ,
1, 2, 3, 4। ਓ ਯਾਰ, ਦੇਖਿਆ?
ਸੱਪ ਦੇ ਫੇਰ ਮੂੰਹ ਦੇ ਵਿੱਚ ਆ ਚੁੱਕੇ ਆ।
1, 2, 3, 4। ਓ ਯਾਰ।
3, ਲੈ ਵੀ ਨੂਰ ਵੀ ਆ ਚੁੱਕਿਆ ਸੱਪ ਦੇ ਮੂੰਹ 'ਚ, ਦੇਖੋ।
ਕਿੱਥੇ ਆਇਆ?
ਹੈਂ?
ਕਿੱਥੇ ਆਇਆ?
ਕਿੱਥੇ ਸੀ ਤੂੰ?
ਕਿੱਥੇ ਆਇਆ ਮੈਂ ਸੱਪ ਦੇ ਮੂੰਹ 'ਚ?
ਆਇਆ ਨਹੀਂ?
ਆਇਆਗਾ।
ਲਓ ਜੀ, ਜਮਾ ਨੀਚੇ ਆ ਗਿਆ ਨੂਰ।
ਚਾਲੀ ਦੇ।
5, 1, 2, 3, 4, 5। ਚਲੋ ਜੀ। ਹਾਂਜੀ ਦੋਸਤੋ, ਦੱਸੋ ਤੁਸੀਂ, ਤੁਹਾਨੂੰ ਕਿਵੇਂ ਲੱਗਦੀ ਹੈ ਇਹ ਗੇਮ?
ਦੋ ਦੋ।
ਸੋਹਣੀ ਲੱਗਦੀ ਹੈ, ਵਧੀਆ ਲੱਗਦੀ ਹੈ? ਤੁਸੀਂ ਖੇਡੇ ਹੋ?
25, 26।
ਕਮੈਂਟ ਕਰਕੇ ਦੱਸਿਓ ਅਤੇ ਆਪਣੇ ਪਹਿਲੇ ਬਲੌਗ ਨੂੰ, ਇਸ ਚੈਨਲ ਦੇ ਪਹਿਲੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਅਤੇ ਚੈਨਲ ਸਬਸਕ੍ਰਾਈਬ ਕਰ ਲਿਓ। ਸਾਰੇ ਭਰਾ, ਸਾਰੇ ਭੈਣਾਂ ਜੋ ਵੀ ਦੇਖਣਗੇ ਆਪਣੀ ਵੀਡੀਓ ਨੂੰ, ਬਹੁਤ ਬਹੁਤ ਸਵਾਗਤ ਆ। ਅਤੇ ਆਪਾਂ ਇੱਥੇ
ਤੇ ਕੈਮਰੇ ਦੀ ਕਲੀਅਰਟੀ ਦੱਸ ਦਿਓ ਕਮੈਂਟ ਵਿੱਚ।
ਨਵੇਂ ਫੋਨ ਦੀ ਕਲੀਅਰਟੀ ਜ਼ਰੂਰ ਦੱਸਿਓ ਸਾਰੇ ਜਣੇ ਅਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ, ਸ਼ੁਕਰੀਆ, welcome, bye bye, Tata.